ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੋਖਨ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਗੱਲ ਕਰਦੇ ਹਾਂ, ਅੱਜ 11 ਤਰੀਕ ਹੈ ਜੀ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜੀ ਕਿ ਟਰਾਲੀਆਂ ਭਰ ਭਰ ਕੇ ਅਤੇ 6-6 ਮਹੀਨੇ ਦਾ ਰਾਸ਼ਨ ਜਿਹੜਾ ਕਿ ਟਰਾਲੀਆਂ ਦੇ ਵਿੱਚ ਮੌਜੂਦ ਰੱਖ ਕੇ ਔਰ ਤੇਲ ਦੇ ਟੈਂਕਰ ਨਾਲ ਭਰਾ ਕੇ ਜਿਹੜਾ ਕਿ ਪੂਰੀ ਵੱਡੀ ਤਿਆਰੀ ਦੇ ਨਾਲ ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਔਰ ਹੁਣ ਜਿਹੜੇ ਆ 10 ਵਜੇ ਦੇ ਕਰੀਬ ਜਿਹੜਾ ਇੱਥੋਂ ਰਵਾਨਾ ਹੋਣ ਜਾ ਰਹੇ ਨੇ, ਜੋ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡਾ ਕਾਫਲਾ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉਹ ਯੋਧੇ ਜਿਹੜੇ ਆ ਕਿ ਦਿੱਲੀ ਨੂੰ ਕੂਚ ਕਰਨਗੇ ਅੱਜ। ਸੋ ਗੱਲ ਕਰਦੇ ਹਾਂ ਜੇ ਦੂਸਰੇ ਪਾਸਿਓਂ ਸੈਂਟਰ ਸਰਕਾਰ ਦੀ, ਜੋ ਕਿ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਸੜਕਾਂ ਦੇ ਵਿੱਚ 1.5 ਤੋਂ ਫੁੱਟ ਫੁੱਟ ਤੇ ਜਿਹੜੇ ਆ ਇਹ ਤਿੱਖੇ ਕਰਕੇ ਸੂਏ ਜਿਹੜੇ ਆ ਸੜਕ ਦੇ ਵਿੱਚ ਲਗਾ ਦਿੱਤੇ ਗਏ ਨੇ, ਜਿੱਦਾਂ ਕੋਈ ਦੂਸਰੇ ਪਾਸਿਓਂ ਹਮਲੇ ਦੀ ਤਿਆਰੀ ਦੇ ਵਿੱਚ ਕੋਈ ਜਿੱਦਾਂ ਆ ਰਿਹਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਜਾ ਰਿਹਾ। ਅਗਰ ਕੋਈ ਦਿੱਲੀ ਜਾ ਰਿਹਾ ਆਪਣੇ ਧਰਨੇ ਵਾਸਤੇ, ਆਪਣੀਆਂ ਹੱਕੀ ਮੰਗਾਂ ਵਾਸਤੇ, ਪ੍ਰੋਟੈਸਟ ਕਰਨ ਵਾਸਤੇ, ਉਹਨਾਂ ਨਾਲ ਸੈਂਟਰ ਸਰਕਾਰ ਕੀ ਵਤੀਰਾ ਕਰ ਰਹੀ ਹੈ? ਸੋ ਤੁਸੀਂ ਦੇਖ ਸਕਦੇ ਹੋ, 4 ਤੋਂ 5 ਫੁੱਟ ਦੀ ਹਾਈਟ ਵਾਲੇ ਵੱਡੇ ਵੱਡੇ ਸੀਮੈਂਟਡ ਪਿੱਲਰ ਜਿਹੜੇ ਬਣਾ ਦਿੱਤੇ ਗਏ ਨੇ ਔਰ ਰੋਡ ਦੇ ਵਿੱਚ ਖਿਲਾਰ ਦਿੱਤੇ ਗਏ ਨੇ। ਨਾਲ ਦੀ ਨਾਲ ਉੱਥੇ JCB ਮਸ਼ੀਨਾਂ ਦੇ ਵੱਡੇ ਹੈਡਰੇ ਜਿਹੜੇ ਆ ਲਗਾ ਦਿੱਤੇ ਗਏ ਨੇ ਕਿ ਕਿਸ ਵੇਲੇ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੀਆਂ ਟਰਾਲੀਆਂ ਆਉਂਦੀਆਂ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਡੱਕਿਆ ਜਾਏ। ਔਰ ਕਿਸਾਨਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਨਿਸ਼ਾਨ ਸਿੰਘ ਜੀ ਵੱਲੋਂ ਜਿਹੜੇ ਇਹ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਜਿਹੜਾ ਦਿੱਲੀ ਉਹ ਹਰ ਹਾਲਤ ਦੇ ਵਿੱਚ ਜਿਹੜੇ ਆ ਪਹੁੰਚਣਗੇ ਔਰ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਹੀ ਹਟਣਗੇ। ਔਰ ਉਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਪਿਛਲੇ ਸਾਲ ਮੋਦੀ ਸਾਹਿਬ ਨੇ ਕਾਨੂੰਨ ਰੱਦ ਕੀਤੇ ਸੀ, ਉਹਨਾਂ ਦੇ ਜਿਹੜੇ ਉਹਨਾਂ ਕੋਲ ਪੇਪਰ ਵੀ ਮੌਜੂਦ ਪਏ ਨੇ, ਲਿਖਤੀ ਪੇਪਰ ਮੌਜੂਦ ਨੇ ਉਹਨਾਂ ਦੇ ਕੋਲ, ਜਿਹੜੇ ਕਿ ਵਾਅਦਾ ਕਰਕੇ ਵਾਅਦੇ ਤੋਂ ਮੁੱਕਰ ਗਏ ਨੇ। ਜਥੇਬੰਦੀਆਂ ਵਾਪਸ ਆ ਗਈਆਂ ਸੀਗੀਆਂ, ਧਰਨਾ ਵਾਲਿਆਂ ਨੇ ਭੇਜਤਾ ਸੀਗਾ ਕਿ ਲਓ ਜੀ, ਆਪਾਂ ਤੁਹਾਡੇ ਕਾਨੂੰਨ ਜਿਹੜੇ ਆ ਰੱਦ ਕਰ ਦਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ। ਮੋਦੀ ਜੀ ਨੇ ਲਾਈਵ ਹੋ ਕੇ ਪੂਰੇ ਵਰਲਡ ਦੇ ਵਿੱਚ ਇਹ ਸੁਨੇਹਾ ਦਿੱਤਾ ਕਿ ਆਪਾਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਕਾਨੂੰਨ ਰੱਦ ਕਰਕੇ ਜਿਹੜੇ ਘਰਾਂ ਨੂੰ ਭੇਜ ਦਿੱਤਾ। ਉੱਥੇ ਹੀ 700 ਤੋਂ ਪਲੱਸ ਜਿਹੜੀਆਂ ਸ਼ਹਾਦਤਾਂ ਹੋਈਆਂ ਦਿੱਲੀ ਦੇ ਵਿੱਚ, ਉਹਨਾਂ ਨੂੰ ਕੋਈ ਅੱਜ ਦਿਨ ਤੱਕ ਜਿਹੜੀ ਆ ਸਰਕਾਰ ਵੱਲੋਂ ਮਾਲੀ ਮਦਦ ਨਹੀਂ ਮਿਲੀ। ਜੇ ਆਪਾਂ ਗੱਲ ਕਰ ਲਈਏ ਪਰਚਿਆਂ ਦੀ, ਜਿੰਨੇ ਵੀ FIR ਦਰਜ ਹੋਈਆਂ ਨੇ, ਕਿਸਾਨਾਂ ਦੇ ਟਰੈਕਟਰ ਅੱਜ ਵੀ ਦਿੱਲੀ ਦੇ ਉਹਨਾਂ ਥਾਣਿਆਂ ਦੇ ਵਿੱਚ ਰੁਲ ਰਹੇ ਨੇ, ਗਲ ਰਹੇ ਨੇ, ਸੜ ਰਹੇ ਨੇ। ਉਹਨਾਂ ਦਾ ਕੋਈ ਵੀ ਜਿਹੜਾ ਆ ਅੱਜ ਦਿਨ ਤੱਕ ਹੱਲ ਨਹੀਂ ਹੋਇਆ। ਸੋ ਡੱਲੇਵਾਲ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ, ਉਹਨਾਂ ਨੇ ਵੀ ਇਹ ਗੱਲ ਦੱਸਿਆ ਕਿ ਜਿਹੜੇ ਆਪਾਂ NRIਆਂ ਨੂੰ ਜਿਹੜਾ ਵੀ ਇਹਨਾਂ ਨੇ ਬੈਨ ਕਰ ਦਿੱਤਾ ਆ ਪੰਜਾਬ ਦੇ ਵਿੱਚ ਆਉਣ ਲਈ, ਉਹਨਾਂ ਪਰਚਿਆਂ ਨੂੰ ਲੈ ਕੇ ਅਤੇ ਜਿਹੜੇ ਟਰੈਕਟਰ ਫਸੇ ਨੇ ਉਹਨਾਂ ਨੂੰ ਲੈ ਕੇ ਅਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਉੱਪਰ ਜਿਹੜੇ ਪਰਚੇ ਹੋਏ ਨੇ ਉਹ ਵੀ ਰੱਦ ਕਰਵਾ ਕੇ ਅਤੇ ਕਾਲੇ ਕਾਨੂੰਨ ਰੱਦ ਕਰਵਾ ਕੇ ਹੀ ਵਾਪਸ ਲੌਟਾਂਗੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੋ ਕਿ ਬਹੁਤ ਵੱਡੇ ਲੈਵਲ ਤੇ ਮੋਦੀ ਸਰਕਾਰ ਵੱਲੋਂ ਜਿਹੜਾ ਕਿ ਕਿਸਾਨਾਂ ਨੂੰ ਡੱਕਣ ਦੇ ਜਿਹੜੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਵੱਡੇ ਤੋਂ ਵੱਡੇ ਕੰਟੇਨਰ ਅਤੇ ਸੀਮਟ ਵਾਲੇ ਜਿਹੜੇ ਪਿਲਰਸ ਬਣਾ ਦਿੱਤੇ ਗਏ ਨੇ ਔਰ ਉਹਨਾਂ ਦੇ ਫਰੰਟ ਦੇ ਉੱਪਰ ਜਿਹੜੇ ਸਰੀਏ ਲਗਾ ਕੇ ਜਿਹੜਾ ਟਰੈਕਟਰ ਦੇ ਰੇਡੀਏਟਰ ਭਰਨ ਵਾਸਤੇ ਜਿਹੜੇ ਪੁਖਤਾ ਇੰਤਜ਼ਾਮ ਜਿਹੜੇ ਆ ਕਿ ਸੈਂਟਰ ਸਰਕਾਰ ਵੱਲੋਂ ਕਰ ਲਏ ਗਏ ਨੇ। ਪਰ ਦੇਖਦੇ ਆ ਕਿਸਾਨ ਦਿੱਲੀ ਪਹੁੰਚ ਪਾਉਂਦੇ ਆ ਕਿ ਜਾਂ ਕਿਸ ਵੇਲੇ ਪਹੁੰਚਦੇ ਆ। ਦਿਖਾਉਂਦੇ ਰਹਾਂਗੇ ਤੁਹਾਨੂੰ ਲਾਈਵ ਅਪਡੇਟ। ਤੁਸੀਂ ਦੇਖ ਰਹੇ ਹੋ Punjab Di Awaz। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।